ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੁਸਾਂਝ ਕਲਾਂ ਵਿਖੇ ਸਾਲਾਨਾ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਲਗਾਤਾਰ ਪਿਛਲੇ 3 ਦਿਨਾਂ ਤੋਂ ਚੱਲ ਰਿਹਾ ਤੇ ਅੱਜ ਇਸ ਮੇਲੇ ਦਾ ਚੌਥਾ ਤੇ ਆਖਰੀ ਦਿਨ ਵਾ। ਹੈਂਡਬਾਲ, ਫੁੱਟਬਾਲ, ਹਾਕੀ, ਵਾਲੀਬਾਲ ਤੇ ਵੇਟ ਲਿਫਟਿੰਗ ਦੇ ਮੁਕਾਬਲੇ ਸਮਾਪਤ ਹੋ ਚੁੱਕੇ ਆ ਤੇ ਕਬੱਡੀ ਆਲ ਓਪਨ ਦੇ ਜਿਹੜੇ ਮੁਕਾਬਲੇ ਉਹ ਚੱਲ ਰਹੇ ਆ। ਸਾਥ ਦੇ ਰਹੇ ਸਾਰੇ NRI ਵੀਰਾਂ ਦਾ, ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ, ਗ੍ਰਾਮ ਪੰਚਾਇਤ ਦਾ, ਗੁਰੂ ਹਰਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਸਟਾਫ ਦਾ ਤੇ ਨਾਲ ਦੀ ਨਾਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ। ਖਾਸ ਧੰਨਵਾਦ ਸਾਡੇ NRI ਵੀਰਾਂ ਦਾ, ਜਿਨ੍ਹਾਂ ਦੀ ਬਦੌਲਤ ਹਰ ਸਾਲ ਇਹ ਜਿਹੜਾ ਮੇਲਾ ਹੈ ਕਰਵਾਇਆ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸਵਾਲ ਵਾ, ਹਰ ਸਾਲ ਬਹੁਤ ਵਧੀਆ ਪ੍ਰਬੰਧ ਕੀਤੇ ਜਾਂਦੇ ਆ। ਇਸ ਵਾਰ ਜਿੱਥੇ ਆਏ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਦੇ ਲਈ ਖਾਣ ਪੀਣ ਦਾ ਵਧੀਆ ਪ੍ਰਬੰਧ ਵਾ, ਖਿਡਾਰੀਆਂ ਦੇ ਲਈ ਲੰਚ ਦਾ ਪ੍ਰਬੰਧ ਆ, ਡਿਨਰ ਦਾ ਪ੍ਰਬੰਧ ਵਾ, ਉੱਥੇ ਨਾਲ ਦੀ ਨਾਲ ਸਾਰੇ ਆਏ ਹੋਏ ਦਰਸ਼ਕਾਂ ਦੇ ਲਈ, ਜਿਹੜਾ ਵੀ ਦਰਸ਼ਕ ਆ, ਉਹਨਾਂ ਨੂੰ ਕੂਪਨ ਦਿੱਤੇ ਜਾ ਰਹੇ ਆ। ਲੱਕੀ ਦਰਸ਼ਕ ਨੂੰ LED TV ਤੇ ਸਮਾਰਟ ਮੋਬਾਈਲ ਫੋਨ ਦਿੱਤਾ ਜਾਣਾ ਆ। ਸੋ ਸਾਰਾ ਪ੍ਰਬੰਧ ਵਾ ਜਿਹੜਾ ਬਾਬਾ ਸੰਘ ਸਪੋਰਟਸ ਕਲੱਬ ਦੇ ਸਾਰੇ ਵਰਕਰ ਵਧਾਈ ਦੇ ਪਾਤਰ ਵਾ। ਕਬੱਡੀ ਕੱਪ ਦਾ ਪਹਿਲਾ ਇਨਾਮ 1 ਲੱਖ ਰੁਪਈਆ, ਦੂਸਰਾ ਇਨਾਮ 75,000 ਰੁਪਈਆ ਤੇ ਜਿਹੜੇ ਵੀ ਖਿਡਾਰੀ ਬੈਸਟ ਰਹਿਣਗੇ, ਉਹਨਾਂ ਨੂੰ 51-51 ਹਜ਼ਾਰ ਰੁਪਈਆ ਦਿੱਤਾ ਜਾਣਾ ਆ। ਸੋ ਅਸੀਂ NRI ਵੀਰਾਂ ਦੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਇਹ ਪੇਂਡੂ ਖੇਡ ਮੇਲਾ ਹੁੰਦਾ। ਸਰਦਾਰ ਇੰਦਰਵੀਰ ਸਿੰਘ ਦੁਸਾਂਝ USA, ਜਿਨ੍ਹਾਂ ਨੇ ਪਾਰਟੀਸਪੇਟ ਕਰਨ ਵਾਲੀਆਂ ਸਾਰੀਆਂ ਟੀਮਾਂ ਨੂੰ ਪਾਰਟੀਸਪੇਸ਼ਨ ਫੀਸ ਦੇਣੀ ਆ। 1 ਲੱਖ ਰੁਪਈਆ ਸਾਡਾ ਬਿੰਦਰ ਦੁਸਾਂਝ ਨਿਊਜ਼ੀਲੈਂਡ ਤੋਂ, ਸਰਦਾਰ ਰਣਜੀਤ ਸਿੰਘ ਜੀ ਸਾਡੇ ਦਰਮਿਆਨ ਕੈਨੇਡਾ ਤੋਂ ਪਹੁੰਚੇ ਆ, ਉਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ। ਨੌਜਵਾਨ ਪੀੜ੍ਹੀ ਦੀ ਨਸ਼ਿਆਂ ਵੱਲ ਨੂੰ ਰੁਝਾਨ ਦੀ ਗੱਲ ਵਾ, ਦੁਸਾਂਝ ਕਲਾਂ ਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਸਾਲ ਖੇਡਾਂ ਵਤਨ ਪੰਜਾਬ ਦੀਆਂ ਜੋ ਹੋਈਆਂ, ਉਹਦੇ ਵਿੱਚ ਦੁਸਾਂਝ ਕਲਾਂ ਪੰਜਾਬ ਦਾ ਨੰਬਰ 1 ਪਿੰਡ ਸੀ, ਜਿਸ ਨੇ ਸਭ ਤੋਂ ਵੱਧ ਮੈਡਲ ਹਾਸਲ ਕੀਤੇ। ਲਗਭਗ ਸਾਡੇ 30 ਖਿਡਾਰੀਆਂ ਨੇ ਪੰਜਾਬ ਦੇ ਵਿੱਚੋਂ ਪੋਜੀਸ਼ਨਾਂ ਹਾਸਲ ਕੀਤੀਆਂ। ਸੋ ਸਾਰੇ ਦੇ ਸਾਰੇ ਖਿਡਾਰੀਆਂ ਨੂੰ, ਨੌਜਵਾਨ ਵੀਰਾਂ ਨੂੰ ਇਹੀ ਆ ਵੀ ਆਪਾਂ ਆਪਣਾ ਸਮਾਂ ਕੱਢ ਕੇ ਖੇਡ ਮੈਦਾਨਾਂ ਦੇ ਨਾਲ ਜੁੜੀਏ, ਆਪਣਾ ਆਪਣੇ ਪਿੰਡ ਦਾ ਤੇ ਇਲਾਕੇ ਦਾ ਨਾਂ ਰੋਸ਼ਨ ਕਰੀਏ। ਸੀ ਉਹ ਦੇਸੀ ਖੁਰਾਕਾਂ ਦੇ ਨਾਲ ਨਿਰੋਲ ਖੇਡੀ ਜਾਂਦੀ ਸੀ। ਅੱਜ ਕੱਲ੍ਹ ਥੋੜ੍ਹਾ ਜਿਹਾ ਜਿਹੜਾ ਮੈਡੀਸਨ ਵਾਲਾ ਰੁਝਾਨ ਉਹ ਜ਼ਰੂਰ ਵਧਿਆ ਆ, ਪਰ ਪਿਛਲੇ ਕੁਝ ਸਮੇਂ ਤੋਂ ਖਿਡਾਰੀ ਫਿਰ ਵਾਪਸ ਪਰਤੇ ਆ, ਬੇਸਿਕ ਤੇ ਆਏ ਆ, ਦੁਬਾਰਾ ਦੇਸੀ ਖੁਰਾਕਾਂ ਦੇ ਨਾਲ ਮਿਹਨਤ ਕਰਕੇ ਦੁਬਾਰਾ ਖੇਡ ਮੈਦਾਨਾਂ ਦਾ ਸ਼ਿੰਗਾਰ ਬਣ ਰਹੇ ਆ। ਸੋ ਖਿਡਾਰੀਆਂ ਨੂੰ ਵੀ ਬੇਨਤੀ ਆ ਕਿ ਆਪਾਂ ਮੈਡੀਸਨ ਦੀ ਵਰਤੋਂ ਨਾ ਕਰਕੇ ਜਿਹੜੀਆਂ ਪੁਰਾਣੀ ਦੇਸੀ ਖੁਰਾਕਾਂ ਸੀ, ਉਹਨਾਂ ਦੀ ਵਰਤੋਂ ਕਰਕੇ ਆਪਾਂ ਖੇਡ ਮੈਦਾਨਾਂ ਦੇ ਨਾਲ ਜੁੜੀਏ। ਆਡੀਅੰਸ ਦਾ, ਦਰਸ਼ਕਾਂ ਦਾ ਸਵਾਲ ਆ, ਦਰਸ਼ਕਾਂ ਦੇ ਵਿੱਚ ਹਰ ਸਾਲ ਉਤਸ਼ਾਹ ਪਾਇਆ ਜਾਂਦਾ। ਇਸ ਵਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਦਰਸ਼ਕ ਆਏ ਹੋਏ ਆ। ਅਜੇ ਇਹ ਮੇਲਾ ਪੂਰਾ ਭਰਨਾ ਆ, ਹੋਰ ਦਰਸ਼ਕਾਂ ਨੇ ਵੀ ਆਉਣਾ ਆ। ਸੋ ਸਾਰੇ ਹੀ ਦਰਸ਼ਕਾਂ ਦਾ ਇੱਥੇ ਆਉਣ ਦੇ ਧੰਨਵਾਦ, ਉਹਨਾਂ ਦੇ ਪੂਰੇ ਪ੍ਰਬੰਧ ਕੀਤੇ ਗਏ ਆ। ਸੋ ਦਰਸ਼ਕਾਂ ਦਾ ਜਿਹੜਾ ਉਤਸ਼ਾਹ ਹੈ ਕਬੱਡੀ ਦੇ ਲਈ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦਰਸ਼ਕ ਹਾਜ਼ਰ ਹੋਏ ਨੇ।
ਗੱਲਾਂ ਕਹਿੰਦੇ ਇਸ ਪਿੰਡ ਦੇ ਨੇ ਨਛੱਤਰ ਵਰਗਿਆਂ ਦੀਆਂ, ਐਨ ਪਹਿਲੇ ਸਮੇਂ ਦੇ ਪਲੇਅਰਾਂ ਦੀ ਜ਼ਿਕਰ ਕਰਾਂਗੇ।
ਰਣਜੀਤ ਸਾਡਾ, ਮੇਰਾ ਬਹੁਤ ਪਿਆਰਾ ਸਟੂਡੈਂਟ ਹੈ ਪੁਰਾਣਾ। ਇਹਦੇ ਚਾਚਾ ਜੀ ਵੀ ਇੱਥੇ ਟੀਚਰ ਰਹੇ ਆ ਤੇ ਇਹ ਹੁਣ ਕੈਨੇਡਾ ਦੀ ਧਰਤੀ ਤੇ ਜਾ ਕੇ ਬੜੀ ਅੱਛੀ ਸੇਵਾ ਦੇ ਰਿਹਾ। ਤੇ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਆ, ਜਿਹਨਾਂ 'ਚ ਕੁਲਵਿੰਦਰ ਦੁਸਾਂਝ, ਸੋਮਨਾਥ ਦੁਸਾਂਝ ਤੇ ਹੋਰ ਜਿਹੜੇ ਸਾਡੇ ਅਮਨ ਆ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਗੀਤਕਾਰ, ਸੰਗੀਤਕਾਰ, ਕਲਚਰਲ ਐਕਟੀਵਿਟੀ ਦੇ ਤੇ ਹੈਂਡਬਾਲ ਸਾਡਾ ਟੌਪ ਤੇ ਜਾ ਰਿਹਾ ਇਸ ਵੇਲੇ। ਤੇ ਮੁਬਾਰਕ ਹੈਗੀ ਆ ਰਣਜੀਤ ਨੂੰ ਤੇ ਕੁਲਵਿੰਦਰ ਦੀ ਹਿੰਮਤ ਸਦਕਾ ਇਹ ਅੱਗੇ ਵਧ ਰਹੇ ਆ।
ਮੇਰਾ ਧੰਨਵਾਦ ਜਿਹੜੇ ਅੱਜ ਇਸ ਟੂਰਨਾਮੈਂਟ ਦੁਸਾਂਝ ਕਲਾਂ ਪਹੁੰਚੇ ਆ। ਬਹੁਤ ਪੁਰਾਣਾ ਟੂਰਨਾਮੈਂਟ ਹੋ ਰਿਹਾ, ਜਿਨ੍ਹਾਂ ਦੇ ਕੁਲਵਿੰਦਰ ਸਿੰਘ ਪ੍ਰਧਾਨ ਨੇ, ਟਹਿਲਾ ਭਾਜੀ ਤੇ ਰਣਜੀਤ ਭਰਾ ਸਾਡਾ ਕੈਨੇਡਾ ਤੋਂ ਆਇਆ, ਵਧੀਆ ਪ੍ਰਮੋਟਰ ਨੇ। ਤੇ ਮੈਂ ਇਹਨਾਂ ਨੂੰ, ਸਾਰੀ ਟੀਮ ਹੈ, ਕਰੀਮ ਖੜ੍ਹੀ ਅੱਜ ਦੁਸਾਂਝ ਕਲਾਂ ਦੀ, ਇਹਨਾਂ ਨੂੰ ਵਧਾਈ ਦਿੰਦਾ ਕਿ ਹਰ ਸਾਲ ਬਹੁਤ ਤਗੜਾ ਟੂਰਨਾਮੈਂਟ ਕਰਾਉਂਦੇ ਨੇ। ਮੈਂ ਇੰਗਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਤੇ GNG kabaddi club Birmingham ਵੱਲੋਂ ਇਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਅੱਜ ਮੈਂ ਅਨਾਊਂਸਮੈਂਟ ਸੁਣ ਕੇ ਹੈਰਾਨ ਹੋਇਆ, ਕਹਿੰਦੇ ਸਾਡੇ ਕੋਲ 10 ਸਾਲ ਦਾ ਵੀ ਹਿਸਾਬ ਕਿਤਾਬ ਪੁੱਛ ਸਕਦੇ ਆ। ਸਾਨੂੰ ਇਹੋ ਜਿਹੇ ਯੋਧੇ, ਇਹੋ ਜਿਹੇ ਬੰਦੇ ਜਿਹੜੇ ਕਬੱਡੀ 'ਚ ਪ੍ਰਮੋਟਰ ਚਾਹੀਦੇ ਆ, ਜਿਹੜੇ ਆਪਣੇ ਤਨ ਅਤੇ ਮਨ ਨਾਲ ਸੇਵਾ ਕਰਦੇ ਨੇ। ਮੈਂ ਇਹਨਾਂ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ ਤੇ ਦੁਸਾਂਝ ਕਲਾਂ ਪਿੰਡ ਦੇ ਸਾਰੇ ਹੀ NRIਆਂ ਨੂੰ, ਮੇਰਾ ਬੌਬੀ ਵੀਰ ਦਾ ਫੋਨ ਆਇਆ, ਮੈਨੂੰ ਪਤਾ ਨਹੀਂ ਉਹਦਾ ਪਿੰਡ ਇਹ ਆ, ਜਿਨ੍ਹਾਂ ਦਾ ਫਸਟ ਪ੍ਰਾਈਜ਼ ਅੱਜ ਸੈਂਟਰ ਫਰੰਟ, ਉੱਥੇ ਬਹੁਤ ਵਧੀਆ ਕੰਮ ਆ ਉਹਨਾਂ ਦਾ, ਤੇ ਮੈਂ ਉਹਨੂੰ ਵੀ ਵਧਾਈ ਦਿੰਦਾ ਅੱਜ। ਉਹਨਾਂ ਅੱਜ ਸਾਰੀ ਟੀਮ ਇਹ ਵਧਾਈ ਦੀ ਪਾਤਰ ਨੇ ਕਿ ਇੰਨਾ ਵਧੀਆ ਟੂਰਨਾਮੈਂਟ ਹੋਇਆ, ਕਿਉਂਕਿ ਮੈਂ ਇਸ ਟੂਰਨਾਮੈਂਟ ਤੇ ਹੋ ਸਕਦਾ ਨਾ ਹੀ ਆਉਂਦਾ, ਤਾਂ ਮੈਨੂੰ ਗੱਗੀ ਹੋਣਾਂ ਦਾ ਫੋਨ ਆ ਗਿਆ, ਤਾਂ ਮੈਂ ਵਿੱਚੋਂ ਵਿਆਹ ਦੇ ਛੱਡ ਕੇ, ਤੇ ਮੈਨੂੰ ਇਹ ਬਹੁਤ ਵਧੀਆ ਲੱਗਾ, ਕਿਉਂਕਿ ਮੇਰਾ ਬ੍ਰਦਰ ਚੈਲਾ ਮੈਰੀਪੁਰੀਆ ਪਹਿਲਾਂ ਇੱਥੇ ਆਉਂਦਾ ਰਿਹਾ, ਇਹਨਾਂ ਪਿੰਡਾਂ 'ਚ ਬਹੁਤ ਵਿਚਰਦਾ ਰਿਹਾ। ਤੇ ਮੈਂ ਆਪਣੇ ਵੱਲੋਂ ਫੇਰ ਸਾਰੇ ਹੀ ਟੀਮ ਨੂੰ ਵਧਾਈ ਦਿੰਦਾ। ਆਪਾਂ ਤੁਸੀਂ ਇੱਕ ਪਾਸਾ ਲੈਂਦੇ, ਦੂਜਾ ਪਾਸਾ ਨਹੀਂ ਲੈਂਦੇ। ਜੇ ਤਾਂ ਤੁਸੀਂ ਅੱਖੀਂ ਵੇਖਿਆ, ਤੁਸੀਂ ਕਹਿ ਸਕਦੇ ਹੋ ਆਹ ਨੌਜਵਾਨ ਜਿਹੜੇ ਟੀਕੇ ਲਾ ਰਹੇ ਆ, ਜਿਹੜੇ ਪਲੇਅਰ ਆ ਬਹੁਤ ਵਧੀਆ ਖੇਡ ਰਹੇ ਆ, ਕਿਉਂਕਿ ਅੱਜ ਕੱਲ੍ਹ ਉਹ ਡਾਈਟ ਲੈਂਦੇ ਆ। ਜਿਹੜੀ ਡਾਈਟ ਅੱਜ ਕੱਲ੍ਹ ਸਾਡੀ ਡਾਈਟ ਹੋਰ ਸੀ, ਅਸੀਂ ਤਾਂ ਲੱਸੀ ਨਾਲ ਵੀ ਪਲ ਗਏ ਤੇ ਅਸੀਂ ਤਾਂ ਰੋਟੀਆਂ, ਸੁੱਕੀਆਂ ਰੋਟੀਆਂ ਨਾਲ ਖਾ ਕੇ ਪਲ ਗਏ। ਇਸ ਕਰਕੇ ਜਿਹੜੇ ਨਸ਼ੇ ਆ, ਅਸੀਂ ਨਸ਼ਿਆਂ ਤੋਂ ਦੂਰ ਕਰਨ ਨੂੰ ਪਨੀਰੀ ਨੂੰ। ਜੇ ਅੱਜ ਦਾ ਦੋ ਨਸ਼ੇ ਆ, ਇੱਕ ਨਸ਼ਾ ਹੈ, ਇੱਕ ਫੋਨ ਦਾ ਨਸ਼ਾ। ਜੇ ਫੋਨ ਦੇ ਨਸ਼ੇ ਤੋਂ, ਇਸ ਨਸ਼ੇ ਤੋਂ ਤੁਸੀਂ ਬਚਾ ਗਏ ਬੱਚਿਆਂ ਨੂੰ, ਤਾਂ ਸਮਝ ਲਓ ਤੁਸੀਂ ਵਧੀਆ ਕੰਮ ਕੀਤਾ। ਮੈਂ ਇੰਨਾ ਕੁ ਕਹਿੰਦਾ ਹੋਇਆ ਇਸ ਟੀਮ ਨੂੰ ਵਧਾਈ ਦਿੰਦਾ।
ਮਾਨ ਸਨਮਾਨ ਵੀ ਜ਼ਰੂਰੀ ਹੈ। ਹਾਂ, ਜੱਸਾ ਦੁਸਾਂਝ ਜੀ, ਆਓ ਜਲਦੀ ਨਾਲ। ਜੱਸਾ ਦੁਸਾਂਝ ਕੈਨੇਡਾ, ਰੈਸਟਾਂ ਦੇ ਲਈ ਕਹਿੰਦੇ 51,000। ਬਿੱਲਾ ਦੁਸਾਂਝ ਜੀ ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨ। ਇਹ ਯੂਰਪ ਦੇ ਵੱਡੇ ਖੇਡ ਪ੍ਰਮੋਟਰ ਨੇ, ਉਹਨਾਂ ਦਾ ਵੀ ਧੰਨਵਾਦ। ਰਵੀ ਭਾਜੀ, ਵੱਡੀਆਂ ਮੁਬਾਰਕਾਂ ਨੇ। ਉਹਦੀ ਟੀਮ ਜਿਹੜੀ ਕਹਿੰਦੇ ਫਗਵਾੜਾ ਟਾਈਗਰ ਜਿੱਤ ਰਹੀ ਹੈ। ਰਵੀ ਕਹਿੰਦੇ ਸਾਡੀ ਆਪਣੀ ਘਰ ਦੀ ਟੀਮ ਹੈ।
ਜੇ ਇੱਥੇ ਦੀ ਜਿਹੜੇ ਤੁਹਾਡੇ ਲਾਈਵ ਦਿਖਾਲਣ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਧੰਨਵਾਦ ਕਰਦੇ ਆ ਜਿਹੜੀ ਸਾਡੀ ਬਾਬਾ ਸਿੰਘ ਦੇ ਇੱਥੇ ਸਪੋਰਟ ਕਲੱਬ ਬਣਾਈ ਹੋਈ ਆ, ਹਰ ਸਾਲ ਦੀ ਤਰ੍ਹਾਂ ਉਹ ਵੀ ਬੜੇ ਜੋਰਾਂ ਸ਼ੋਰਾਂ ਦੇ ਨਾਲ ਇੱਥੇ ਮੇਲਾ ਕਰਾਉਂਦੇ ਆ। ਅਸੀਂ ਵੀ ਬੜੇ ਉੱਥੋਂ ਚਾਵਾਂ ਦੇ ਨਾਲ ਉਹਨਾਂ ਦਾ ਜਿੰਨੇ ਜੋਗੇ ਹੈਗੇ ਮਾੜਾ ਮੋਟਾ ਸਹਿਯੋਗ ਦਿੰਦੇ ਆ। ਆਪਣਾ ਸ਼ੌਕ ਆ, ਇੱਥੇ ਪਿੰਡ ਨਾਲ ਜੁੜੇ ਹੋਏ ਆ, ਕਿਉਂਕਿ ਇਸ ਸਕੂਲ ਦੇ ਵਿੱਚ ਸਾਡਾ ਵੀ ਜੀਵਨ ਲੰਘਿਆ। ਇਹਨਾਂ ਗਰਾਊਂਡਾਂ ਦੇ ਵਿੱਚ ਅਸੀਂ ਵੀ ਬਹੁਤ ਟਾਈਮ ਲੰਘਾਇਆ। ਬੜਾ ਬਹੁਤ ਜੀਅ ਕਰਦਾ ਇੱਥੇ ਆਉਣ ਨੂੰ ਵਾਰ ਦੀ ਵਾਰ ਸਾਲ ਦੀ ਤਰ੍ਹਾਂ, ਤੇ ਬਹੁਤ ਵਧੀਆ ਲੱਗਦਾ। ਅਸੀਂ ਹਾਲ ਦੀ ਵਾਰ ਆਇਆ ਕਰਾਂਗੇ ਇੱਥੇ। ਤੇ ਕਬੱਡੀ ਦਾ ਸਾਡੇ ਪਿੰਡ ਦੇ ਬਹੁਤ ਪਲੇਅਰ ਹੋਏ ਆ, ਜਿੱਦਾਂ ਕਿ ਕੇਵਲ ਦਸਾਂਗ, ਜੀਤਾ ਮਾਸਟਰ, ਸਾਡੇ ਜੋਗਿੰਦਰ ਭਲਵਾਨ ਐਨ ਐਨ ਚੱਕਦੇ ਸੀਗੇ। ਉਹਨਾਂ ਦੇ ਜਿਹੜੇ ਰਿਕਾਰਡ, ਮਾਲੀ, ਰੇਸ਼ਮ ਮਾਲੀ ਯੂਕੇ ਦੇ ਵਿੱਚ ਹੈਗੇ ਆ, ਉਹਨਾਂ ਦਾ ਤਾਂ ਫਰਕ, ਹੁਣ ਦਾ ਫਰਕ, ਜਦ ਕਿ ਉਹਨਾਂ ਨੂੰ ਇੰਨੇ ਬਹੁਤ ਵੱਡੇ ਇਨਾਮ ਨਹੀਂ ਸੀ ਦਿੱਤੇ ਜਾਂਦੇ, ਫਿਰ ਵੀ ਉਹਨਾਂ ਨੇ ਵੱਡੇ ਵੱਡੀਆਂ ਮੱਲਾਂ ਮਾਰ ਕੇ ਰਿਕਾਰਡ ਰੱਖੇ ਆ। ਹੁਣ ਵੀ ਅਸੀਂ ਬਹੁਤ ਚਾਹੁੰਦੇ ਆ ਵੀ ਸਾਡੇ ਪਿੰਡ ਚੋਂ ਵੀ ਉਸੇ ਤਰ੍ਹਾਂ ਪਲੇਅਰ ਉੱਠਣ, ਅਸੀਂ ਥੋੜ੍ਹੀ ਬਹੁਤੀ ਉਹਨਾਂ ਦੀ ਵੀ ਜਿੰਨੇ ਜੋਗੇ ਸਪੋਰਟ ਕਰ ਸਕੀਏ। ਸਾਡੇ ਕਬੱਡੀ ਦੇ ਕੋਚ ਹੈਗੇ ਆ, ਇਹਨੇ ਆਪਣੇ ਸਮੇਂ ਤੇ ਬਹੁਤ ਵੱਡੀ ਪੱਧਰ ਤੇ ਕਬੱਡੀ ਖੇਡੀ ਆ। ਹੁਣ ਵੀ ਸਾਡੇ ਕੋਲ ਉੱਥੇ ਜਾ ਕੇ ਸਾਡੀ ਬਹੁਤ ਫੁੱਲ ਸਪੋਰਟ ਵੀ ਕਰਦੇ ਹੈਗੇ ਆ। ਤੇ ਬਾਕੀ ਤੁਸੀਂ ਵੱਧ ਚੜ੍ਹ ਕੇ ਇੱਥੇ ਗਰਾਊਂਡਾਂ ਦੇ ਵਿੱਚ ਆਓ ਤੇ ਵਧੀਆ ਕੋਚ ਇੱਥੇ ਕੋਈ ਹੋਣਾ ਚਾਹੀਦਾ ਜਿਹੜਾ ਉਹਨਾਂ ਨੂੰ ਆਪਣੀ ਕੋਚਿੰਗ ਕਰ ਸਕੇ, ਹੈ ਨਾ। ਤੇ ਅਸੀਂ ਤਾਂ ਉੱਥੋਂ ਥੋੜ੍ਹੀ ਬਹੁਤੀ ਆਪਣਾ ਸਪੋਰਟ ਹੀ ਕਰ ਸਕਦੇ ਆ, ਹੈ ਨਾ। ਤੇ ਇੱਦਾਂ ਵੀ ਨਸ਼ਿਆਂ ਦੇ ਵਿੱਚ ਬਹੁਤਾ ਫਾਇਦਾ ਨਹੀਂ, ਆਪਣੀ ਲਾਈਫ ਖਰਾਬ ਕਰਦੇ ਆ। ਆਪਣਾ ਇੱਦਾਂ ਵੀ ਆਓ ਗਰਾਊਂਡਾਂ ਦੇ ਵਿੱਚ ਖੇਡੋ, ਆਪਣੀ ਬਾਡੀ ਬਣਾਓ ਤੇ ਮਾਂ ਪਿਓ ਦਾ ਵੀ ਵਧੀਆ ਨਾਂ ਬਣਦਾ ਤੇ ਪਿੰਡ ਦਾ ਵੀ ਨਾਂ ਉੱਚਾ ਹੁੰਦਾ। ਹੁਣ ਇੰਨੇ ਪਲੇਅਰ ਇੱਥੇ ਕਿੰਨੇ ਵਧੀਆ ਖੇਡਦੇ ਆ। ਹੁਣ ਸਾਡੇ ਵੀ ਉਹ ਨਵਜੋਤ ਫਰੀਨੋ ਤੋਂ, ਇਹ ਮਦਨ ਮੱਧੂ ਹੋਣੀ ਆਉਂਦੇ ਹਰ ਸਾਲ ਦੀ ਤਰ੍ਹਾਂ, ਉੱਥੇ ਸਾਡੇ ਕੋਲ ਜਾਂਦੇ ਆ। ਹੋਰ ਜਿਹੜੇ ਨਾਮੀ ਪਲੇਅਰ ਆ, ਅਸੀਂ ਟੂਰਨਾਮੈਂਟ ਉੱਥੇ ਵੀ ਕਰਾਉਂਦੇ ਆ ਅਮਰੀਕਾ ਦੇ ਵਿੱਚ ਵੀ, ਹੈ ਨਾ। ਉਹ ਬਹੁਤ ਖੁਸ਼ੀ ਹੁੰਦੀ ਆ ਜਦੋਂ ਇੱਥੋਂ ਛੋਟੀ ਗਰਾਊਂਡ ਤੋਂ ਉੱਠ ਕੇ ਵੱਡੀਆਂ ਗਰਾਊਂਡਾਂ ਤੱਕ ਜਾਂਦੇ ਆ ਪਲੇਅਰ। ਸਾਨੂੰ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਾਣ ਆਉਂਦਾ ਵੀ ਸਾਡਾ ਥੋੜ੍ਹਾ ਬਹੁਤਾ ਲਾਇਆ ਵੀ ਤਿਲ ਫੁੱਲ ਸਾਡੇ ਕੰਮ ਆਉਂਦਾ ਆ, ਹੈ ਨਾ। ਤੇ ਸਾਨੂੰ ਜਿਹੜਾ ਮਾਣ ਉਹ ਜਿਹੜਾ ਟਨ ਮਿਲਦਾ ਆ, ਬਹੁਤ ਵਧੀਆ ਲੱਗਦਾ। ਜਿੱਦਾਂ ਅਸੀਂ ਆਪਣੇ ਸਮੇਂ ਤੋਂ ਵੀ ਦੇਖ ਰਹੇ ਹਾਂ, ਤਕਰੀਬਨ ਉਦੋਂ ਵੀ ਇੰਨਾ ਕੁ ਇਕੱਠ ਹੋ ਜਾਂਦਾ ਸੀ ਸੰਗਤ ਦਾ ਵੀ। ਹੁਣ ਵੀ ਬਹੁਤ ਵਧੀਆ ਜਿੱਦਾਂ ਸਾਨੂੰ ਲੱਗਦਾ ਵੀ ਜਿੰਨੇ ਵੀ ਲੋਕੀ ਆਏ ਆ, ਦੇਖਣ ਆਏ ਆ, ਬਹੁਤ ਵਧੀਆ ਦੇਖ ਰਹੇ ਆ ਬੈਠ।
ਨਵਾਂ ਸ਼ਹਿਰ ਆਜ਼ਾਦੀ ਦੇ ਫਨਕਾਰਾਂ ਦਾ ਜ਼ਿਲ੍ਹਾ ਏ। ਚੜ੍ਹ ਕੇ ਜਹਾਜ਼ਾਂ ਵਿੱਚ ਉੱਡ ਕੇ ਜਲੰਧਰੀਏ, ਇਹ ਸਾਰੇ ਬਲੈਤੀਏ ਸਰਦਾਰਾਂ ਦਾ ਜ਼ਿਲ੍ਹਾ ਏ। ਕਿ ਸਭ ਤੋਂ ਵੱਧ ਪੜ੍ਹੇ ਲਿਖੇ ਵਸਦੇ ਹੁਸ਼ਿਆਰਪੁਰ, ਪੱਗਾਂ ਤੇ ਬਹਾਰਾਂ ਦਾ ਜ਼ਿਲ੍ਹਾ ਏ। ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਏ, ਪਰ ਇਹ ਹਰਿਆਣੇ। ਟੀਮਾਂ ਤਿਆਰ ਹੋ ਕੇ ਜਲਦੀ ਨਾਲ ਆ ਜਾਣਗੀਆਂ। ਇੱਕ ਪਾਸੇ ਫਰੈਂਡਸ ਕਬੱਡੀ ਕਲੱਬ ਚੱਕ ਦੇ ਸਰਾਜ ਤੇ ਤੜਵਾੜ ਮਾਣਕ, ਦੋਨੇ ਟੀਮਾਂ ਚੱਲਦੇ ਮੈਚ ਦੇ ਵਿੱਚ ਇਹਨਾਂ ਦਾ ਵੱਡਾ ਸਹਿਯੋਗ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ। ਵੱਡੇ ਬਾਈ ਰੂਬੀ ਆ ਗਿਆ, ਕਰੋ ਸਿਫਤ।
ਰੂਬੀ ਕਹਿੰਦੇ ਨੌਜਵਾਨ ਇਸ ਸਮੇਂ ਦੇਖ ਲਾਂਗੇ ਇੱਕ ਹਰਖੋ ਵਾਲੀਆਂ ਖੇਡ ਆ ਹੈ। ਫਤਿਹਪੁਰ ਪਿੰਡ ਹੈ, ਬਲਾਚੌਰ ਦਾ ਇਲਾਕਾ ਗਾ। ਰੇਡ
ਨਜ਼ਰ ਪਹਾੜੀ ਕਹਿੰਦੇ ਇਹਨੂੰ। ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਪਹਾੜੀ ਹਰਿਆਣੇ ਵਾਲਾ। ਇਹ ਬੱਲੇ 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 ਬੱਲੇ, ਤਾੜੀਆਂ, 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 ਤਾੜੀਆਂ।
ਆਓ ਬੱਲੇ ਬੱਲੇ ਹੁੰਦੀ ਮੇਰੇ ਮਿੱਤਰੋ, ਤੇ ਪੁਆਇੰਟ ਇਸ ਵੇਲੇ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੈ ਖੇਡ ਦੇ ਮੈਦਾਨ ਦੇ ਵਿੱਚ।
ਉਹਦਾ ਜਨਮ ਸਥਾਨ ਜਿਹੜਾ ਹੈ, ਉਹ ਕਹਿੰਦੇ ਦੁਸਾਂਝ ਕਲਾਂ ਹੈ। ਆਪਣੇ ਬੱਲੇ ਦੀ ਕੋਸ਼ਿਸ਼ ਕਰ ਰਹੀ ਹੈ, ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਲੈ ਵੀ ਕਰਨੀ ਆ ਜਾ ਵੀ ਉੱਥੇ ਹੀ।
ਲਓ ਸਾਹਮਣੇ ਕਹਿੰਦੇ ਮਹਿਕ ਪੱਧਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅਜੇ ਟਾਈਮ ਕਹਿੰਦੇ ਸਿਰੇ ਦਾ ਖਿਡਾਰੀ ਹੈ ਜਿਹਦੀ ਕਬੱਡੀ ਪੈ ਗਈ। ਇੱਕ ਪਾਸੇ ਟੀਮ ਕਹਿੰਦੇ ਹੈ, ਦੁਨੀਆ ਦਾ ਮਹਾਨ ਜਾਫੀ ਸਾਹਮਣੇ ਹੋ ਗਿਆ। ਔਰ ਇੱਕੋ ਜ਼ਿਲ੍ਹੇ ਦੇ ਖਿਡਾਰੀ ਇੱਕੋ ਗਰਾਊਂਡ ਦੇ ਨਾਲ ਜੁੜੇ ਹੋਏ ਆ, ਪਰ ਸਾਹਮਣੇ ਦੇਖਾਂਗੇ।
ਕਰਦੇ ਆ। ਲੈ ਵੀ ਟੇਲੂ, ਪਿੱਛੇ ਨਿਗਾਹ ਮਾਰੀਏ, ਬਿਲਗੇ ਵਾਲਾ ਬਲਰਾਜ ਆ ਗਿਆ। ਬਾਈ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਬਿਲਗੇ ਵਾਲਾ ਬਲਰਾਜ ਹੈ, ਜੱਟ ਸੌਦੇ ਵਾਲਾ ਗਾਉਂਦਾ ਹੈ। ਜਦੋਂ ਮਿਲਿਆ, ਮੈਂ ਕਿਹਾ, ਬਲਰਾਜ ਬਾਈ ਕਿਵੇਂ ਹੋ, ਕਿਵੇਂ ਸੂਤ ਲੱਗ ਗਿਆ? ਕਹਿੰਦੇ ਆਹ ਪਤਾ ਲੱਗਾ ਵੀ ਅੱਜ ਜੱਟਾਂ ਦਾ ਸੂਤ ਆਇਆ। ਪੂਰੀ ਜਿਹੜੀ ਵਿਸਾਖ ਦੀ ਗਰਮੀ ਹੁੰਦੀ ਹੈ ਤੇ ਭਰਾ ਮੇਲਿਆਂ ਦੇ ਵਿੱਚ ਲਾਉਂਦਾ ਹੈ। ਸਾਡੇ ਦਰਮਿਆਨ ਬਲਰਾਜ ਬਿਲਗਾ ਪੁੱਜਿਆ।
ਧਨੌਰੀ ਪਿੰਡ ਕਹਿੰਦੇ ਬੱਲੇ ਬੱਲੇ ਕਰਵਾਇਆ।
ਜਦ ਪੈਰ ਪੱਟਣ ਗੱਭਰੂ, ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ। ਲਓ ਸਾਹਮਣੇ ਪੈਂਦੀ ਉਹ ਰੇਡ, ਚਾਰ ਜਾਫੀ ਤਿਆਰ, ਲੱਗਦਾ ਹੋਇਆ ਟੱਚ ਪਹਾੜੀ ਨੇ ਤੇ ਪੁਆਇੰਟ ਇਸ ਵੇਲੇ।
ਜੋਗੀ ਸੰਗਲ ਵਾਲਾ ਉਧਰ ਧਨੌਰੀ ਵਾਲੇ ਕਹਿੰਦੇ ਵੀ ਸ਼ੇਰੂ ਵੀ ਆ ਗਿਆ ਸਾਡਾ, ਭੋਲਾ ਵੀ ਇਸ ਮੈਚ ਦੇ ਵਿੱਚ ਖੇਡਣਗੇ। ਧਨੌਰੀ ਵਾਲਾ ਸ਼ੇਰੂ ਵਰਗੇ, ਭੋਲੇ ਵਰਗੇ। ਆਓ ਕਹਿੰਦੇ ਚਰਚਾ ਆ ਮੁੰਡੇ ਦਾ, ਸੌਂਗਲ ਪਿੰਡ ਆ, ਆਹ ਮੁੰਡੇ ਦੀ ਚਰਚਾ।
ਮੰਗ ਕਰਦੀ ਹੈ ਕਿ ਸਾਂਦਰੇ ਵਾਲਾ ਬਬਲੂ ਸਾਡੀ ਖੇਡ ਕਲੱਬ ਲਈ ਖੇਡੇ ਤੇ ਗੱਲ ਵੱਖਰੀ। ਉਧਰ ਬਿੱਲਾ ਦੁਸਾਂਝ ਜੀ ਤੇ ਕੌਰਗੜੀਆ ਕਾਲਾ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇੱਕ ਪਾਸੇ ਸਾਂਦਰੇ ਵਾਲਾ ਤੇ ਦੂਜੇ ਪਾਸੇ ਵੇਖਾਂਗੇ ਉਹ ਕਪਿਲ, ਲੱਗਦਾ ਹੋਇਆ ਜ਼ੋਰ, ਉਹ ਬੱਲੇ ਬੱਲੇ ਬੱਲੇ।
ਬੱਲੇ ਬੱਲੇ ਕਰਵਾ ਗਿਆ। ਉਹ ਰਨ ਕਰਦੇ ਆ ਕਾਲਾ ਕੌਲਗੜ੍ਹ ਜੀ, ਉਹ ਵੀ ਸਾਡੇ ਕੋਲ ਪੁੱਜਦੇ ਆ। ਇਹਨਾਂ ਵੱਲੋਂ ਕਹਿੰਦੇ ਅੱਜ ਇੱਕ ਬੈਸਟਾਂ ਵਾਲਾ ਪ੍ਰਾਈਜ਼ ਆ ਬਿੱਲੇ ਦੁਸਾਂਝ ਨੇ ਦੇਣਾ ਹੈ, ਪਰ ਇਧਰ ਪੈਂਦੀ ਤੇ ਕਹਿੰਦੇ ਵਾਲੇ
ਖਿਡਾਰੀ ਜਿਹੜਾ ਮਹਿਸੂਸ ਕਰਦਾ ਹੈ ਕਿ ਆਵੇ ਕੋਈ ਬਲੀ ਪੈਗੰਬਰ ਰੋਕੇ ਲੱਗਦੀਆਂ ਸੱਟਾਂ ਨੂੰ, ਗੱਜ ਗੱਜ ਚੌੜੀਆਂ ਛਾਤੀਆਂ ਹੋ ਜਾਣ, ਨਜ਼ਰ ਨਾ ਲੱਗੇ ਪੱਟਾਂ ਨੂੰ। ਲਓ ਸਾਹਮਣੇ ਇਸ ਵੇਲੇ ਕਰਨ ਲਾਲੋ ਮਜਾਰੀ ਦੀ ਧਰਤੀ ਦਾ।
ਲਈ ਤਿਆਰ ਬਰ ਤਿਆਰ ਹੈ। ਇਹਦਾ ਡਾਂਡ ਪਿੰਡ ਅੰਕਿਤ ਨਾਮ ਹੈ। ਰੇਡ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਕਦੇ ਕੈਨੇਡਾ ਖੇਡਦਾ ਹੈ, ਪਰ ਇਧਰ ਦੇਖਦੇ ਨੇ 2 ਨੰਬਰ ਤੋਂ ਕੀਤੀ ਹੋਈ ਕੋਸ਼ਿਸ਼ ਆ। ਨੰਬਰ ਧਾਵੀ ਦੇ ਹਿੱਸੇ ਜੁੜਦਾ। ਹੁੰਦੀਆਂ ਨੇ ਅਮਰੇ ਦੀਆਂ ਤੇ ਗੱਲਾਂ ਕਹਿੰਦੇ ਇਸ ਪਿੰਡ ਦੇ ਨੇ ਨਛੱਤਰ ਵਰਗਿਆਂ ਦੀਆਂ। ਐਨ ਪਹਿਲੇ ਸਮੇਂ ਦੇ ਪਲੇਅਰਾਂ ਦੀ ਜ਼ਿਕਰ ਕਰਾਂਗੇ ਆਪਾਂ। ਆਹ ਪੈਂਦੀ ਰੇਡ ਤੇ ਹੁਣ
ਰੂਬੀ, ਰੂਬੀ, ਪਰ ਵੇਖਾਂਗੇ ਦੂਜੇ ਪਾਸੇ ਆ ਗੱਭਰੂ ਕਦੇ ਟੱਕ ਪਾਉ ਕਿ ਨਹੀਂ, ਪਰ ਪੁਆਇੰਟ ਇਸ ਵੇਲੇ ਫਤਿਹਪੁਰੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇੰਟਰਨੈਸ਼ਨਲ ਅਫੀਸ਼ੀਅਲ, ਬਹੁਤ ਬਹੁਤ ਧੰਨਵਾਦ ਹੈ। ਨਾਲ ਮਾਰਕੀਟ ਭੇਟਾ ਜੀ ਸਾਡੇ ਅਮਨ ਬਲਸੀਆਂ ਜੀ, ਅਮਨ ਦੁੱਗਾ ਜੀ, ਸਾਰਿਆਂ ਦਾ ਧੰਨਵਾਦ ਹੈ। ਦੋਸਤਾਂ ਨੂੰ 51 51 ਹਜ਼ਾਰ ਸਾਡੇ ਬਿੱਲਾ ਦੁਸਾਂਝ ਜੀ ਤੇ ਵੱਡੇ ਪ੍ਰਮੋਟਰ ਨੇ ਖੇਡ ਕਬੱਡੀ ਨੂੰ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ।
ਜੱਸ ਦੁਸਾਂਝ।
ਇੱਕ ਕਹਿੰਦੇ 51 ਉਹਨਾਂ ਵੱਲੋਂ ਦਿੱਤਾ ਜਾਣਾ, ਇੱਕ ਸਾਰੇ ਇਹਨਾਂ ਦੇ ਸਾਹਮਣੇ ਹੁੰਦੇ ਆ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਮਨਪ੍ਰੀਤ ਸਿੰਘ।
ਆਹ ਟਵਾਣੇ ਵਾਲਾ ਪੀਤਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਨੇ, ਕੌਣ ਬੱਲੇ ਬੱਲੇ ਕਰਾਉਂਦਾ ਹੈ, ਕੌਣ ਆਪਣੀ ਟੀਮ ਦੇ ਪੁਆਇੰਟ ਦੇ ਵਾਧੇ ਕਰਦਾ ਹੈ। ਆਹ ਸਾਹਮਣੇ ਆਹ ਧਨੌਰੀ ਵਾਲਾ, ਧਨੌਰੀ ਵਾਲਾ ਇਸ ਵੇਲੇ ਰੇਸ਼ੂ ਕਬਰ ਟੱਕ ਪਾਉ ਕਿ ਨਹੀਂ, ਆਹ ਢਾਹ ਕੇ ਫਿਕਰੇ ਪੈਣ ਵਾਲੀ ਗੱਲ ਡਾਕਟਰ ਚੀਮਾ ਜੀ ਕਰਦੇ
ਇਹਦਾ ਹਰਿਆਣਾ ਔਰ ਅੰਕਿਤ ਬਾਲ ਪਿੰਡ ਵਾਲਾ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖ ਲਾਂਗੇ ਚਾਰ ਜਾਫੀ ਨੇ।